ਬਹੁਤ ਹੈ ਜੀ ਪਾਲ, ਉਹਨਾਂ ਨੂੰ ਵੀ ਕਰ ਲੈਣ ਦੇ।
ਭਾਜੀ ਮਾੜੀ ਕਰਿਓ ਅਜੇ ਜੀ।
ਹੁਣ ਸਰ, ਕੀ ਮਾਮਲਾ ਪੂਰਾ, ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਮਿਤੀ 27/2/2025 ਨੂੰ ਸੰਜੇ ਗਰੋਵਰ ਇੱਕ ਸ਼ਹਿਰ ਦੇ ਵਪਾਰੀ ਨੇ, ਜੋ ਕਿ ਆਪਣੇ ਪਰਿਵਾਰ ਨਾਲ ਲੀਲਾ ਰਾਇਲ ਪੈਲੇਸ ਗਿੱਦੜਬਾਹਾ ਵਿਖੇ ਮੈਰਿਜ ਫੰਕਸ਼ਨ ਅਟੈਂਡ ਕਰਨ ਆਏ ਸੀ ਤੇ ਉਹਨਾਂ ਦੀ ਰਾਇਲ ਲੀਲਾ ਪੈਲੇਸ ਦੇ ਵਿੱਚੋਂ ਪਾਰਕਿੰਗ ਚੋਂ ਉਹਨਾਂ ਦੇ ਡਰਾਈਵਰ ਹਰਜੀਤ ਸਿੰਘ ਕੋਲੋਂ ਦੋ ਨਾਮਲੂਮ ਵਿਅਕਤੀ ਬਰੀਜ਼ਾ ਕਾਰ ਰੰਗ ਚਿੱਟਾ ਖੋਹ ਕਰਕੇ ਲੈ ਗਏ ਸੀ। ਉਹ ਤੋਂ ਸਨੈਚ ਕਰਕੇ, ਫੋਰਸੀਬਲੀ ਇੱਕ ਗੰਡਾਸੀ ਦਿਖਾ ਕੇ ਉਹਦੇ ਕੋਲੋਂ ਸਨੈਚ ਕਰਕੇ ਲੈ ਗਏ ਸੀ, ਜੋ ਕਿ ਮੁਕੱਦਮਾ ਨੰਬਰ 18 ਥਾਣਾ ਗਿੱਦੜਬਾਹਾ ਦਰਜ ਹੋਇਆ। ਦੌਰਾਨੇ ਤਫਤੀਸ਼ ਡੀਐਸਪੀ ਗਿੱਦੜਬਾਹਾ ਦੀ ਅਗਵਾਈ ਹੇਠ ਸੀਆਈਏ 1, 2 ਤੇ ਐਸਐਚਓ ਗਿੱਦੜਬਾਹਾ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜੋ ਕਿ ਮਿਤੀ 1 ਤਰੀਕ ਮਾਰਚ ਨੂੰ ਦੋ ਦੋਸ਼ੀ ਹਰਮਨਦੀਪ ਸਿੰਘ ਅਤੇ ਜਸਵੀਰ ਸਿੰਘ ਜੱਗਾ, ਇਹ ਰਹਿਣ ਵਾਲੇ ਵਿਰਕ ਖੇੜਾ ਦੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਗੱਡੀ ਜਿਹੜੀ ਚਿੱਟੇ ਰੰਗ ਦੀ ਬਰੀਜ਼ਾ ਹੈ, ਉਹ ਰਿਕਵਰ ਕੀਤੀ ਗਈ ਤੇ ਜਿਹੜਾ ਮੋਟਰਸਾਈਕਲ ਇਹਨਾਂ ਨੇ ਦੌਰਾਨੇ ਖੋਹ ਯੂਜ਼ ਕੀਤਾ ਸੀ, ਉਹ ਵੀ ਰਿਕਵਰ ਕੀਤਾ ਗਿਆ।
ਕੀ ਬੈਕਗ੍ਰਾਉਂਡ ਕੀ ਹੈ ਸਰ?
ਇਹ ਜਿਹੜਾ ਹਰਮਨ ਹੈ ਜੀ, ਇਹਦੇ ਤੇ ਪੁਰਾਣੇ 8 ਮੁਕੱਦਮੇ ਦਰਜ ਨੇ ਲੁੱਟਾਂ ਖੋਹਾਂ ਦੇ ਤੇ ਐਨਡੀਪੀਐਸ ਐਕਟ ਦੇ, ਤੇ ਜਿਹੜਾ ਜਗਵੀਰ ਸਿੰਘ ਜੱਗਾ ਹੈ, ਇਹਦੇ ਤੇ ਇੱਕ ਐਫਆਈਆਰ ਦਰਜ ਹੈ ਆਲਰੇਡੀ।
ਕੀ ਕਾਰਨ ਕੀ, ਕੋਈ ਡਰੱਗ ਨੂੰ ਲੈ ਕੇ ਕਰ ਰਹੇ ਸੀ?
ਹਾਂਜੀ, ਇਹ ਡਰੱਗ ਐਡਿਕਟ ਨੇ। ਇਹਨਾਂ ਤੇ ਬੈਕਗ੍ਰਾਉਂਡ ਇਹੀ ਹੈ ਵੀ ਐਡਿਕਟ ਨੇ, ਵੇਚਦੇ ਵੀ ਨੇ ਤੇ ਨਸ਼ਾ ਕੰਜ਼ਿਊਮ ਵੀ ਕਰਦੇ ਨੇ ਤੇ ਉਸੇ ਨੂੰ ਨਸ਼ੇ ਦੀ ਪੂਰਤੀ ਕਰਨ ਲਈ ਇਹ ਗੱਡੀ ਇਹਨਾਂ ਨੇ ਸਨੈਚ ਕੀਤੀ।
ਕੀ ਕੁਛ ਰਿਕਵਰ ਹੋਇਆ?
ਗੱਡੀ ਰਿਕਵਰੀ ਹੋ ਗਈ?
ਗੱਡੀ ਰਿਕਵਰ ਹੋ ਗਈ ਹੈ ਜੀ, ਜਿਹੜੀ ਇਹਨਾਂ ਨੇ ਖੋਈ ਸੀ, ਤੇ ਪਲੱਸ ਇਹਨਾਂ ਦਾ ਮੋਟਰਸਾਈਕਲ ਤੇ ਜਿਹੜੀ ਇਹਨਾਂ ਨੇ ਵੈਪਨ ਯੂਜ਼ ਕੀਤਾ, ਉਹ ਰਿਕਵਰ ਹੋ ਗਈ।
ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਭੁੱਜ ਗਏ?
ਹਾਂਜੀ, ਇਹ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਜਿਸ 'ਚ ਇਹਨਾਂ ਚੋਂ ਇੱਕ ਦੇ ਥੋੜਾ ਫ੍ਰੈਕਚਰ ਹੋ ਗਿਆ ਲੱਤ ਤੇ, ਤੇ ਉਹ ਹਸਪੀਟਲ ਦਾਖਲ ਹੈ।
ਸਰ, ਕੋਈ ਪ੍ਰਾਪਰਟੀ ਵਗੈਰਾ ਵੀ ਇਹਨਾਂ ਦੀ ਜਾਂਚ ਕੀਤੀ ਜਾਊਗੀ?
ਹਜੇ ਅੱਗੇ ਮੁੱਢਲੀ ਤਫਤੀਸ਼ ਹੈ, ਰਿਮਾਂਡ ਤੇ ਲੈ ਕੇ ਇਹਨਾਂ ਦੀ ਅਗਲੀ ਪੁੱਛਗਿੱਛ ਕਰਾਂਗੇ ਡਿਟੇਲ ਚ ਅਸੀਂ।